Gurudwara katana sahib ਜਿਹੜਾ ਦੋਰਾਹੇ ਦੇ ਕੋਲ ਆ, ਨੀਲੋਂ ਨਹਿਰ ਤੇ ਜਿਹੜਾ ਪੁਲ ਆ, ਉਹ ਤੋਂ ਦੋ ਤਿੰਨ ਕਿਲੋਮੀਟਰ ਗਾਹਾਂ ਜਦੋਂ ਦੋਰਾਹੇ ਵੱਲ ਨੂੰ ਜਾਂਦੇ ਆ, ਰੋਪੜ ਦੋਰਾਹਾ ਸੜਕ ਤੇ। ਅੱਜ ਇਤਿਹਾਸ ਬਾਰੇ ਦੱਸਦੇ ਆ, ਜੁੜੇ ਰਹੋ, ਸਾਰੀ ਵੀਡੀਓ ਦੇਖਿਓ। ਗੁਰਦੁਆਰਾ ਕਟਾਣਾ ਸਾਹਿਬ ਦਾ ਜਿਹੜਾ ਆ ਸਾਹਮਣੇ ਦੇਖਦੇ ਹੋ, ਗੁਰਦੁਆਰੇ ਸਾਹਮਣੇ, ਇਹ ਅੰਗਰੇਜ਼ਾਂ ਨੇ ਬਣਾਇਆ ਸੀ। ਕਿਉਂ ਬਣਾਇਆ ਸੀ? ਕਿਉਂਕਿ ਜਦੋਂ ਅੰਗਰੇਜ਼ ਇੰਜੀਨੀਅਰ ਸਮਿੱਥ ਅਠਾਰਾਂ ਸੌ ਸਤਵੰਜਾ ਚੁਰੰਜਾ, ਅਠਾਰਾਂ ਸੌ ਚੁਰੰਜਾ ਦੀ ਗੱਲ ਆ, ਉਦੋਂ ਨਹਿਰ ਕੱਢ ਰਿਹਾ ਸੀ ਜਿਹੜੀ ਸਰਹੰਦ ਨਹਿਰ ਆ, ਤਾਂ ਜਿਹੜੀ ਬੇਰੀ ਸਾਹਿਬ ਸੀ, ਬੇਰੀ ਸਾਹਿਬ ਨੂੰ ਉਹਨੇ ਕਿਹਾ, ਜਿਹੜੇ ਆਪਣੇ ਲੇਬਰ ਸੀ, ਲੇਬਰ ਵੀ ਆਪਣੀ ਉਸੀ ਪੰਜਾਬ ਵਾਲੀ ਲੇਬਰ ਸੀ, ਪੰਜਾਬੀ ਉਹ ਸੀ, ਉਹ ਕਹਿੰਦੇ ਅਸੀਂ ਨਹੀਂ ਹੱਥ ਲਾਉਣੀ, ਇਹ ਸਾਡੀ ਇਤਿਹਾਸਕ ਇਤਿਹਾਸਕ ਗੁਰੂ ਘਰ ਆ, ਇਤਿਹਾਸ ਜੁੜਿਆ ਹੋਇਆ ਸਾਡੇ ਨਾਲ। ਜਿਹੜਾ ਇਹ ਕਟਾਣਾ ਸਾਹਿਬ ਗੁਰੂ ਘਰ ਆ, ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਗਵਾਲੀਅਰ ਤੋਂ ਜਦੋਂ ਛੇਵੇਂ ਪਾਤਸ਼ਾਹੀ ਬੰਦੀ ਜਿਹੜੇ ਰਾਜੇ ਸੀ ਬਵੰਜਾ, ਉਹਨਾਂ ਨੂੰ ਛਡਾਏ ਸੀ, ਤਾਂ ਉਦੋਂ ਗਿਆਰਾਂ ਸੌ ਘੋੜਸਵਾਰ ਸੱਤ ਤੋਪਾਂ ਨਾਲ ਇੱਥੇ ਆਏ ਸੀ ਤੇ ਇੱਥੇ ਬੇਰੀ ਸਾਹਿਬ ਆ ਜਿਹੜੀ, ਉੱਥੇ ਆਰਾਮ ਕਰਿਆ ਸੀ। ਤੇ ਫਿਰ ਜਦੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਾਰ ਕੇ ਜਦੋਂ ਪਰਿਵਾਰ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਆਏ, ਜਦੋਂ ਮਾਛੀਵਾੜੇ ਸਾਹਿਬ ਦੇ ਜੰਗਲਾਂ ਤੋਂ ਬਾਅਦ ਨਬੀ ਖਾਂ, ਗਨੀ ਖਾਂ ਉਹਨੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਲਿਆਏ ਸੀ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਬੇਰੀ ਸਾਹਿਬ ਆ ਤੁਹਾਨੂੰ ਦਿਖਾਵਾਂਗੇ ਜ਼ਰੂਰ, ਉਸ ਹੇਠਾਂ ਬਹਿ ਕੇ ਸੰਗਤਾਂ ਨੂੰ ਦੇਗ ਵਰਤਾਈ ਉਹਨਾਂ ਨੇ। ਤੇ ਫਿਰ ਬਾਅਦ ਚੋਂ ਜਿਹੜੇ ਗੁਰੂ ਘਰ ਆ, ਇਹ ਸ਼੍ਰੀ ਦੇਗਸਰ ਸਾਹਿਬ ਨਾਂ ਨਾਲ ਮਸ਼ਹੂਰ ਹੋਇਆ। ਇਹ ਕਟਾਣਾ ਸਾਹਿਬ ਆ, ਕਟਾਣਾ ਸਾਹਿਬ ਵੀ ਕਹਿੰਦੇ ਆ, ਸ਼੍ਰੀ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ। ਸੋ ਜਿਹੜੀ ਆ ਤੁਹਾਨੂੰ ਗੱਲਬਾਤ ਦੱਸਦੇ ਆ ਇਤਿਹਾਸ ਬਾਰੇ, ਅਠਾਰਾਂ ਸੌ ਚੁਰੰਜਾ ਦੇ ਵਿੱਚ ਜਦੋਂ ਅੰਗਰੇਜ਼ ਇੰਜੀਨੀਅਰ ਸਮਿੱਥ ਇੰਜੀਨੀਅਰ ਜਿਹੜਾ ਨਹਿਰ ਬਣਵਾ ਰਿਹਾ ਸੀ, ਉਹਨੇ ਕਿਹਾ ਕਿ ਜਿਹੜੇ ਮਜ਼ਦੂਰ ਸੀ ਉਹ ਆਪਣੇ ਪੰਜਾਬੀ ਸੀ, ਕਹਿੰਦਾ ਇਹ ਜਿਹੜੀ ਬੇਰੀ ਆ, ਗੁਰਦੁਆਰਾ ਸਾਹਿਬ ਕੋਲ ਜਿਹੜੀ ਬੇਰੀ ਆ, ਉਹ ਕਹਿੰਦਾ ਇਸ ਬੇਰੀ ਨੂੰ ਵੱਢੋ, ਇਹਨੂੰ ਪਰੇ ਕਰੋ। ਤਾਂ ਕਿਸੇ ਸਿੱਖ ਨੇ, ਕਿਸੇ ਮਜ਼ਦੂਰ ਨੇ ਉਸ ਬੇਰੀ ਨੂੰ ਹੱਥ ਨਹੀਂ ਲਾਇਆ ਤੇ ਉਸ ਤੋਂ ਬਾਅਦ ਉਹਨੇ ਆਪ ਕੁਹਾੜੀ ਲੈ ਕੇ ਉਸ ਬੇਰੀ ਨੂੰ ਟੱਕ ਲਾਇਆ ਤੇ ਫਿਰ ਉਹ ਅੰਨ੍ਹਾ ਹੋ ਗਿਆ ਸੀ। ਅੰਨ੍ਹਾ ਹੋਣ ਤੋਂ ਬਾਅਦ ਉਹ ਤੜਪਿਆ ਤੇ ਫਿਰ ਉਹਨੂੰ ਅਹਿਸਾਸ ਹੋਇਆ ਗਲਤੀ ਦਾ ਤੇ ਉਹਨੇ ਆਪਣੀ ਭੁੱਲ ਬਖਸ਼ਾਈ ਤੇ ਉਦੋਂ ਉਹਨੇ ਇਕਵੰਜਾ ਰੁਪਏ ਦੀ ਦੇਗ ਕਰਾਈ, ਤਾਂ ਕਿਤੇ ਉਹਦੀ ਨਿਗਾਹ ਵਾਪਸ ਆਈ। ਤੇ ਜਿਹੜੀ ਇਹ ਥਾਂ, ਇਹ ਇਹ ਗੁਰਦੁਆਰਾ ਉਦੋਂ ਬਣਾ ਰਹੇ ਸੀ ਇੱਕ ਪਾਸੇ, ਇਹ ਅੰਗਰੇਜ਼ਾਂ ਨੇ ਹੀ ਉਦੋਂ ਬਣਾ ਕੇ ਦਿੱਤਾ ਸੀ ਕਿ ਇਸ ਪਾਸੇ ਇਸ ਗੁਰੂ ਘਰ ਨੂੰ ਬਣਾਇਆ ਜਾਵੇ। ਇਹ ਉਸ ਸਮੇਂ ਦੀ ਇਮਾਰਤ ਆ ਅਠਾਰਾਂ ਸੌ ਚੁਰੰਜਾ ਦੇ ਲਗਭਗ। ਇਹਨੂੰ ਤਾਂ ਜਿੰਦਾ ਲੱਗਿਆ ਹੋਇਆ ਕਿਉਂਕਿ ਲਓ ਜੀ, ਜਿੰਦਾ ਲੱਗਿਆ ਹੋਇਆ। ਉਸ ਸਮੇਂ ਤੁਹਾਨੂੰ ਵੀ ਪਤਾ ਕਿ ਜਿਹੜੇ ਗੁਰੂ ਘਰ ਸੀ, ਬਹੁਤ ਬਹੁਤ ਇਮਾਰਤਾਂ ਛੋਟੀਆਂ ਸੀ ਉਦੋਂ, ਕਿਉਂਕਿ ਸਿੰਘ ਸਿੰਘ ਘੱਟ ਸੀ ਤੇ ਜਿਹੜੀ ਦੁਨੀਆ ਦੀ ਆਬਾਦੀ ਸੀ ਉਹ ਵੀ ਬਹੁਤ ਘੱਟ ਸੀ। ਜਿੰਨੇ ਵੀ ਪੁਰਾਤਨ ਗੁਰੂ ਘਰ ਸੀ, ਬਹੁਤ ਘੱਟ ਜਗ੍ਹਾ 'ਚ ਬਣੇ ਹੁੰਦੇ ਸੀ ਉਦੋਂ। ਤੁਸੀਂ ਪਾਕਿਸਤਾਨ ਦੇ ਵਿੱਚ ਜਿਹੜੇ ਪੁਰਾਣੇ ਗੁਰੂ ਘਰ ਆ ਦੇਖ ਸਕਦੇ ਹੋ, ਉਹ ਵੀ ਬਹੁਤ ਘੱਟ ਜਗ੍ਹਾ 'ਚ ਬਣੇ ਹੁੰਦੇ ਸੀ। ਤੇ ਜਿਉਂ-ਜਿਉਂ ਆਬਾਦੀ ਵੱਧ ਵੱਧਦੀ ਗਈ, ਸਿੱਖ ਵੱਧਦੇ ਗਏ, ਅੱਜ ਤਾਂ ਕਰੋੜਾਂ ਦੇ ਵਿੱਚ ਸਿੱਖ ਨੇ। ਇਸ ਕਰਕੇ ਫਿਰ ਗੁਰੂ ਘਰ ਵੀ ਵੱਡੇ ਬਣ ਗਏ। ਸੋ ਇਹ ਆ, ਇਹ ਉੱਨੀ ਸੌ, ਸੌਰੀ ਮਾਫ ਕਰਨਾ, ਇਹ ਅਠਾਰਾਂ ਸੌ ਚੁਰੰਜਾ ਦੀ ਗੱਲਬਾਤ ਹੈ, ਜਿਹੜੀ ਅੰਗਰੇਜ਼ ਅਫਸਰ ਸਮਿੱਥ ਸੀ, ਇਹ ਉਦੋਂ ਦੀ ਉਹ ਇਮਾਰਤ ਬਣੀ ਹੋਈ ਆ, ਕਿਉਂਕਿ ਉਹਨਾਂ ਨੇ ਅੰਗਰੇਜ਼ਾਂ ਨੇ ਕਿਹਾ ਕਿ ਅਸੀਂ ਇੱਥੇ ਬਣਾ ਦਿੰਨੇ ਆ, ਕਿਉਂਕਿ ਉੱਥੇ ਇਹਨਾਂ ਨੇ ਸਿੱਧੀ ਨਹਿਰ ਕੱਢਣੀ ਸੀ, ਜਿਹੜੀ ਸਰਹੰਦ ਨਹਿਰ ਆ, ਜਿਹੜੀ ਰੋਪੜ ਤੋਂ ਦੋਰਾਹੇ ਤੱਕ, ਦੋਰਾਹੇ ਤੋਂ ਦੋ ਤਿੰਨ ਨਹਿਰਾਂ ਨਿਕਲ ਜਾਂਦੀਆਂ ਨੇ ਸਰਹੰਦ ਨਹਿਰ। ਤੇ ਉਹ ਨਹਿਰ ਦੀ ਗੱਲ ਕਰਦੇ ਆ, ਉਹ ਨਹਿਰ ਬਾਰੇ ਜ਼ਰੂਰ ਤੁਹਾਨੂੰ ਦਿਖਾਵਾਂਗੇ ਤੇ ਬੇਰੀ ਸਾਹਿਬ ਵੀ ਦਿਖਾਉਂਦੇ ਆ। ਸਾਰੀ ਵੀਡੀਓ ਨਾਲ ਜੁੜੇ ਰਹੋ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਚਾਹੁੰਦਾ ਕਿ ਮੈਂ ਚੰਗੀਆਂ ਜਾਣਕਾਰੀਆਂ ਜਿਹੜੀਆਂ ਕਿਸੇ ਨੂੰ ਪਤਾ ਨਹੀਂ ਉਹ ਜ਼ਰੂਰ ਸਾਹਮਣੇ ਲਿਆਵਾਂ। ਤੇ ਇਹ ਆ ਉਹ ਇਮਾਰਤ, ਇੱਥੇ ਦਾ ਇਹ ਤਾਂ ਬੰਦ ਆ, ਬਸ ਜਿੰਦਾ ਲੱਗਿਆ ਹੋਇਆ। ਪਰ ਅੰਗਰੇਜ਼ ਪਰ ਅੰਗਰੇਜ਼ ਕਹਿੰਦੇ ਉਦੋਂ ਕਿ ਤੁਹਾਨੂੰ ਅਸੀਂ ਇੱਥੇ ਬਣਾ ਕੇ ਦੇ ਦਿੰਨੇ ਆ ਇਮਾਰਤ। ਉਦੋਂ ਇਹਨਾਂ ਨੇ ਇਮਾਰਤ ਵੀ ਬਣਾਤੀ, ਕਿਉਂਕਿ ਉਹ ਕਹਿੰਦੇ ਅਸੀਂ ਨਹਿਰ ਸਿੱਧੀ ਕੱਢਣੀ ਆ। ਤੇ ਜਿਹੜੀ ਇਹ ਨਹਿਰ ਆ, ਨਹਿਰ ਇਹ ਤੁਸੀਂ ਦੇਖ ਸਕਦੇ ਹੋ ਜਿੱਥੋਂ ਇਹ ਨਿਕਲੀ ਆ ਰੋਪੜ ਤੋਂ ਲੈ ਕੇ ਇੱਧਰ ਦੋਰਾਹੇ ਤੱਕ। ਇਹਦੇ 'ਚ ਜੇ ਵਲ ਆ, ਜੇ ਇਹਦੇ 'ਚ ਮੋੜ ਆ, ਤਾਂ ਉਹ ਮੋੜ ਤੁਹਾਨੂੰ ਕਟਾਣਾ ਸਾਹਿਬ ਕੋਲ ਹੀ ਦਿਖੂਗਾ, ਬਾਕੀ ਉਹ ਨਹਿਰ ਸਿੱਧੀ ਆ। ਇਸ ਕਰਕੇ ਫਿਰ ਉਹਨਾਂ ਨੂੰ ਮੋੜ ਪਾਉਣਾ ਪੈ ਗਿਆ, ਉਹਨਾਂ ਨੂੰ ਵਲ ਪਾਉਣਾ ਪੈ ਗਿਆ ਤੇ ਉਹ ਘੁਮਾ ਕੇ ਹੀ ਲੈ ਗਏ। ਫਿਰ ਬੈਰੀ ਸਾਹਿਬ ਉੱਥੇ ਦੀ ਉੱਥੇ ਆ ਤੇ ਗੁਰੂ ਘਰ ਵੀ ਉੱਥੇ ਦਾ ਉੱਥੇ ਆ। ਤੇ ਜਿਹੜਾ ਅੰਗਰੇਜ਼ਾਂ ਨੇ ਬਣਾ ਕੇ ਦਿੱਤਾ ਸੀ ਇਹ ਇਮਾਰਤ ਇੱਥੇ ਦੀ ਇੱਥੇ ਉਹ ਆ, ਕੋਈ ਨਹੀਂ ਆਉਂਦਾ ਇੱਥੇ, ਸੋ ਜਿੰਦਾ ਲੱਗਿਆ ਹੋਇਆ। ਤੇ ਤੁਹਾਨੂੰ ਉਹ ਜ਼ਰੂਰ ਦਿਖਾਉਂਦੇ ਆ ਬੈਰੀ ਸਾਹਿਬ ਤੇ ਨਹਿਰ ਜਿੱਥੋਂ ਵਲ ਪਾਇਆ। ਇਹ ਗੁਰਦੁਆਰਾ ਅਹ, ਦੋਰਾਹੇ ਤੋਂ ਜਦੋਂ ਆਪਾਂ ਰੋਪੜ ਨੂੰ ਜਾਂਦੇ ਆ, ਨੀਲੋਂ ਦੇ ਪੁਲ ਕੋਲ ਦੋ ਤਿੰਨ ਕਿਲੋਮੀਟਰ ਦੂਰ ਕਟਾਣਾ ਸਾਹਿਬ, degsar ਸਾਹਿਬ। ਬਹੁਤ ਦੂਰੋਂ ਸੰਗਤਾਂ ਆਉਂਦੀਆਂ ਨੇ, ਬਹੁਤ ਦੂਰੋਂ ਲੁਧਿਆਣੇ ਤੋਂ ਆਉਂਦੇ ਨੇ। ਜਿਹੜਾ ਵੀ ਇੱਥੋਂ ਦੇਗ ਕਰਵਾਉਂਦਾ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਛੇਵੇਂ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਇੱਥੇ ਆਏ ਸੀ। ਤੇ ਬਾਕੀ ਤੁਹਾਨੂੰ ਬੇਰੀ ਸਾਹਿਬ ਤੇ ਨਹਿਰ ਦਾ ਵਲ ਉਹ ਦਿਖਾ ਦਿੰਨੇ ਆ, ਬਣੇ ਰਹੋ।
ਜਿਹੜੀ ਬੈਰੀ ਸਾਹਿਬ ਦੀ ਆਪਾਂ ਗੱਲ ਕਰਦੇ ਸੀ, ਉਹ ਦਿਖਾ ਦਿੰਦੇ ਆ ਤੁਹਾਨੂੰ। ਇਹ ਸਾਹਮਣੇ ਉਹ ਬੈਰੀ ਸਾਹਿਬ ਆ ਜਿਹਨੂੰ ਅੰਗਰੇਜ਼, ਤੇ ਆ ਇਹਦਾ ਨਹਿਰ ਦਾ ਇਤਿਹਾਸ ਆ। ਸੰਨ ਅਠਾਰਾਂ ਸੌ ਚੁਰੰਜਾ ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਅਤੇ ਇਸ ਸਥਾਨ ਵਿੱਚੋਂ ਦੀ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਾਉਣ ਵਾਲਾ ਅੰਗਰੇਜ਼ ਇੰਜੀਨੀਅਰ ਮਿਸਟਰ ਸਮਿੱਥ ਬੈਰੀ ਵੱਢਣ ਲੱਗਾ ਅੰਨ੍ਹਾ ਹੋ ਗਿਆ। ਜਿੱਥੇ ਜਿੱਥੇ ਸੱਟ ਵੱਜੀ, ਬੈਰੀ ਸਾਹਿਬ ਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਤੇ ਇਕਵੰਜਾ ਰੁਪਏ ਦੀ ਦੇਗ ਕਰਾਈ, ਤਾਂ ਫਿਰ ਸੁਜਾਖਾ ਹੋਇਆ, ਤਾਂ ਕਿਤੇ ਜਾ ਕੇ ਉਹਦੀ ਨਿਗਾਹ ਵਾਪਸ ਆਈ, ਜਦੋਂ ਇਕਵੰਜਾ ਰੁਪਏ ਦੀ ਉਹਨੇ ਦੇਗ ਕਰਾਈ ਤੇ ਮਾਫੀ ਮੰਗੀ। ਇਸ ਸਥਾਨ ਨੂੰ ਜਰਾ ਨਾ ਛੇੜਿਆ ਅਤੇ ਨਹਿਰ ਵਿੰਗੀ ਕਰਕੇ ਉਹਨੇ ਲੰਘਾਈ, ਫਿਰ ਉੱਥੋਂ ਵਲ ਪਾਤਾ ਉਹਨੇ। ਗੁਰਦੁਆਰਾ ਸਾਹਿਬ ਦੇ ਕੋਲੋਂ ਲੰਘਦੀ ਨਹਿਰ ਸਾਰੇ ਇਤਿਹਾਸ ਦੀ ਗਵਾਹ ਹੈ ਅਤੇ ਉਹ ਬੇਰੀ ਸਾਹਿਬ ਅਜੇ ਵੀ ਮੌਜੂਦ ਹੈ। ਮਿਸਟਰ ਸਮਿੱਥ ਦਾ ਬਣਾਇਆ ਹੋਇਆ ਛੋਟਾ ਜਿਹਾ ਗੁਰਦੁਆਰਾ ਵੀ ਨਜ਼ਦੀਕ ਥਹਿ ਉੱਪਰ ਖੜ੍ਹਾ ਦਿਸਦਾ ਹੈ। ਉਹ ਇਸ ਗੁਰਦੁਆਰੇ ਨੂੰ ਢਾਹ ਕੇ ਉੱਪਰ ਗੁਰਦੁਆਰਾ ਬਣਾਉਣਾ ਚਾਹੁੰਦਾ ਸੀ, ਪਰ ਇਹ ਵੱਡਾ ਗੁਰਦੁਆਰਾ ਪੂਰੀ ਸ਼ਾਨ ਨਾਲ ਕਾਇਮ ਹੈ, ਜਿੱਥੇ ਹਰ ਸੰਗਰਾਂਦ ਅਤੇ ਐਤਵਾਰ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ। ਜਿਹੜੀ ਤੁਹਾਨੂੰ ਇਮਾਰਤ ਦਿਖਾਈ ਸੀ, ਉਦੋਂ ਹੀ ਮਿਸਟਰ ਸਮਿੱਥ ਸੀ ਜਿਹੜਾ ਇੰਜੀਨੀਅਰ ਅੰਗਰੇਜ਼, ਉਹਨੇ ਉਦੋਂ ਹੀ ਬਣਾਈ ਸੀ ਕਿ ਇੱਥੋਂ ਜਗ੍ਹਾ ਗੁਰਦੁਆਰਾ ਸਾਹਿਬ ਉੱਥੇ ਬਣਾਇਆ ਜਾਵੇ। ਤੇ ਜਿਹੜੀ ਇਹ ਬੇਰੀ ਸਾਹਿਬ ਆ, ਇਹ ਦਿਖਾ ਦਿੰਦੇ ਆ ਤੁਹਾਨੂੰ।
ਹਮ ਸੁਖ ਪਾਇਆ, ਹਮ ਸੁਖ ਪਾਇਆ ਸਭ ਬੈਂਸ ਗੁਰ ਪੂਰੈ, ਗੁਰ ਪੂਰੈ, ਪਿਤਾ ਸੰਗ ਮੇਲੇ। ਗੁਰ ਪੂਰੈ, ਗੁਰ ਪੂਰੈ। ਹਮ ਸੁਖ ਪਾਇਆ
ਇਹ ਬੇਰੀ ਸਾਹਿਬ ਅੱਜ ਵੀ ਮੌਜੂਦ ਆ, ਹਰੀ ਭਰੀ ਬੇਰੀ ਆ। ਇਸ ਬੇਰੀ ਸਾਹਿਬ ਨੂੰ ਅੰਗਰੇਜ਼ ਜਿਹੜਾ ਇੰਜੀਨੀਅਰ ਸੀ ਸਮਿੱਥ, ਉਹਨੇ ਟੱਕ ਲਾਏ ਸੀ ਤੇ ਉਸ ਸਮੇਂ ਬੇਰੀ ਸਾਹਿਬ ਤੋਂ ਜਿੱਥੇ ਇੱਥੇ ਟੱਕ ਵੱਜਿਆ, ਖੂਨ ਵਗਣ ਲੱਗ ਗਿਆ ਸੀ। ਤੇ ਗੁਰੂ ਘਰ ਕਟਾਣਾ ਸਾਹਿਬ, ਸ੍ਰੀ ਦੇਗਸਰ ਸਾਹਿਬ।
ਗੁਰ ਪੂਰੈ, ਪਿਤਾ ਸੰਗ ਮੇਲੇ, ਗੁਰ।
ਹਮਾਰੇ ਸਦਾ ਉਦਾਸੀ ਕੁਟੰਬ ਹਮਾਰਾ।
ਆ ਸਾਹਮਣੇ ਉਹ ਨਹਿਰ ਦੇਖਦੇ ਹੋ, ਇਹ ਸਰਹੰਦ ਨਹਿਰ ਆ, ਜਿਹਨੂੰ ਰੋਪੜ ਦੋਰਾਹਾ ਨਹਿਰ ਕਹਿੰਦੇ ਆ। ਤੇ ਕਟਾਣਾ ਸਾਹਿਬ ਗੁਰੂ ਘਰ ਤੇ ਬੈਰੀ ਸਾਹਿਬ ਕੋਲੇ ਇੱਥੋਂ ਇਹ ਵਲ ਪਿਆ ਹੋਇਆ। ਜਦੋਂ ਆਪਾਂ ਉੱਪਰੋਂ ਸੈਟੇਲਾਈਟ ਨਾਲ ਦੇਖਦੇ ਆ ਇਹਨੂੰ ਜਾਂ ਡਰੋਨ ਨਾਲ ਦੇਖਦੇ ਆ, ਤਾਂ ਉਦੋਂ ਕਲੀਅਰ ਪਤਾ ਲੱਗ ਜਾਂਦਾ ਕਿ ਜਿਹੜੀ ਇਹ ਨਹਿਰ ਆ, ਇੱਥੋਂ ਵਲ ਪਿਆ ਹੋਇਆ, ਇੱਥੋਂ ਫਿਰ ਇਹ ਨਹਿਰ ਵਿੰਗੀ ਕਰਕੇ ਅੱਗੇ ਕੱਢੀ ਗਈ ਸੀ। ਤੇ ਸਾਹਮਣੇ ਜਿਹੜੀ ਸੜਕ ਆ, ਇਹ ਰੋਪੜ ਦੋਰਾਹਾ ਸੜਕ, ਇਧਰੋਂ ਦੋਰਾਹਾ, ਦੋਰਾਹਾ ਉਰੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਅੱਗੇ ਆ, ਤੇ ਇਧਰੋਂ ਜਿਹੜਾ ਨੀਲੋ ਦਾ ਪੁਲ ਆ, ਉਹ ਤਕਰੀਬਨ ਦੋ ਤਿੰਨ ਕਿਲੋਮੀਟਰ ਉਹ ਇੱਥੋਂ ਅੱਗੇ ਆ। ਇਹ ਕਟਾਣਾ ਸਾਹਿਬ ਗੁਰੂ ਘਰ ਆ ਤੇ ਬੇਰੀ ਸਾਹਿਬ ਆ ਕੋਲ, ਜਿਹਦਾ ਇਤਿਹਾਸ ਦੱਸਿਆ। ਸੋ ਇਹ ਇਤਿਹਾਸ ਸੀ, ਇਹ ਜਾਣਕਾਰੀ ਸੀ। ਬਾਕੀ ਜਿਹੜੀ ਜਾਣਕਾਰੀ ਹੋਰ ਇਤਿਹਾਸਕ ਥਾਵਾਂ ਦੀ ਆ, ਹੋਰ ਵੀ ਅੱਗੇ ਅੱਗੇ ਜਾਣਕਾਰੀ ਸਾਂਝੀ ਕਰਾਂਗੇ ਤੇ ਜਰੂਰ ਸਪੋਰਟ ਕਰਿਓ, ਕਿਉਂਕਿ ਸਪੋਰਟ ਨਾਲੇ ਬੰਦੇ ਦੀ ਹਿੰਮਤ ਪੈਂਦੀ ਆ। ਅਜੇ ਤਾਂ ਸਾਡੇ ਚੈਨਲ ਨਹੀਂ ਮੋਨੇਟਾਈਜ਼ ਹੋਏ, ਜਦੋਂ ਹੋ ਗਏ, ਚਾਰ ਪੈਸੇ ਆਉਣ ਲੱਗੇ, ਕਿਉਂਕਿ ਆਉਣ ਜਾਣ ਦਾ ਜਿਹੜਾ ਖਰਚਾ ਉਹ ਤਾਂ ਬਣ ਜਿਆ ਕਰੂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।